ਫੜ ਕੇ ਮਾਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ, ਸਾਰੇ ਠੀਕ ਠਾਕ ਜੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਤੇ ਅੱਜ ਆਪਾਂ ਕੁਝ ਐਸਾ ਕਾਰਾ ਕਰਨ ਲੱਗੇ ਹਾਂ ਅੱਜ, ਤੇ ਜਿਹੜਾ ਕਾਰਾ ਕਰਨਾ ਅੱਜ ਅਸੀਂ, ਇੱਧਰ ਸਾਡੀ ਪੂਨਮ ਸਾਥ ਦੇਗੀ, ਪ੍ਰਿਆ ਸਾਥ ਦੇਗੀ, ਉੱਧਰ ਅਮਨ, ਠੀਕ ਹੈ ਜੀ।
ਫੋਟੋਗ੍ਰਾਫਰ ਉਧਰੋਂ ਆ ਗਵਾਲੀਅਰੋਂ ਆਇਆ ਬੰਦਾ ਸਾਡਾ।
ਤੇ ਤੇ ਇਹ ਸਾਡਾ ਪ੍ਰਾਹੁਣਾ ਬੜੀ ਦੂਰੋਂ ਆਇਆ ਤੇ ਅੱਜ ਅਸੀਂ ਹਨੇਰੀ ਲਿਆਉਣੀ ਆ ਜੱਸੇ ਦੀ। ਅੱਜ ਇਹ ਕਰਨਾ, ਅੱਜ ਅਸੀਂ ਕਰਨਾ ਉਹਦੇ ਉੱਤੇ ਪ੍ਰੈਂਕ, ਠੀਕ ਹੈ? ਪ੍ਰੈਂਕ ਸ਼ੂਟ ਹੋਣਾ ਉਹਦੇ ਉੱਤੇ, ਕਿਉਂਕਿ ਉਹਦੇ ਕੋਲ ਅਸੀਂ ਕਰਾਉਂਦੇ ਆ ਮੋਟਰ ਠੀਕ, ਠੀਕ ਹੈ ਜੀ। ਤੇ ਪਹਿਲਾਂ ਇੱਕ ਸੜਦੀ ਸ- ਧੋਣ ਵਾਲੀ ਸੜਦੀ ਹੁੰਦੀ ਜਾਂ ਕਦੇ ਸੁਕਾਉਣ ਵਾਲੀ ਸੜਦੀ ਹੁੰਦੀ ਸੀ, ਤੇ ਕੁੜੀ ਐਵੇਂ ਸਾ ਦੋਵੇਂ ਸੜ ਗਈਆਂ ਹੁਣ, ਠੀਕ ਹੈ। ਤੇ ਬਾਕੀ ਅੱਜ ਆ ਲੈਣ ਤਾਂ ਉਹਦੀ ਚੰਗੀ ਹਨੇਰੀ ਲਿਆਉਣੀ ਹੈ, ਕਿਉਂਕਿ ਚਲੋ ਹੈ ਬੜੇ ਵਧੀਆ ਬੰਦੇ ਆ, ਠੀਕ ਹੈ, ਭਰਾਵਾਂ ਵਰਗਾ ਪਿਆਰ ਸਾਡਾ, ਅਸੀਂ ਉਹਨੂੰ ਇੱਜ਼ਤ ਇੱਜ਼ਤ ਮਤਲਬ ਪੂਰੀ ਇੱਜ਼ਤ ਨਾਲ ਬੁਲਾਈਦਾ, ਲੇਕਿਨ ਅੱਜ ਇੱਜ਼ਤ ਉੱਜ਼ਤ ਸਭ ਉੱਤੋਂ ਦੀ ਲੰਘਣੀ ਅੱਜ, ਠੀਕ ਹੈ ਜੀ।
ਡਬਲ ਕਰਨਾ ਪੈਣਾ ਡਬਲ ਮੰਗਵਾਉਣਾ ਫਿਰ ਉੱਥੇ ਕਰਕੇ ਫਿਰ ਫੋਨ
ਅੱਜ ਇੱਜ਼- ਇੱਜ਼ਤ ਉੱਜ਼ਤ ਸਭ ਉੱਤੋਂ ਲੰਘ ਜਾਣਾ ਅੱਜ। ਅੱਜ ਕੋਈ ਆ ਤੂੰ ਕਰਕੇ ਗੱਲ ਹੋਣੀ ਅੱਜ, ਠੀਕ ਹੈ। ਇਦਾਂ ਮੈਂ ਉਹਨੂੰ ਜੀ ਜੀ ਕਰਕੇ ਬੁਲਾਉਂਦਾ ਤੇ ਅੱਜ ਤੂੰ ਤੂੰ ਕਰਕੇ ਗੱਲ ਹੋਊਗੀ ਅੱਜ, ਠੀਕ ਹੈ। ਤੇ ਬਾਕੀ ਹਨੇਰੀ ਲਿਆ ਦੇਣੀ ਅੱਜ ਫੜ ਕੇ ਅਸੀਂ ਅੱਜ। ਤੇ ਬਾਕੀ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਵੇਖਿਓ, ਠੀਕ ਹੈ ਜੀ।
ਸਿੰਗਲ ਡਬਲ ਕਰਕੇ ਕੰਟੀਨਿਊ
ਤੇ ਆਪਾਂ ਹੁਣ ਲੱਗੇ ਆ ਭਾਈ ਨੂੰ ਫੋਨ ਲਾਉਣ, ਤੇ ਭਾਈ ਨੂੰ ਫੋਨ ਲਾ ਕੇ ਤੇ ਸੱਦਦੇ ਆ, ਠੀਕ ਹੈ ਜੀ। ਫੋਨ ਅਸੀਂ ਲੱਗੇ ਲਾਉਣ ਤੇ ਸੱਦਦੇ ਆ। ਤੇ ਵੀਡੀਓ ਤਾਂ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਵੇਖਿਓ, ਠੀਕ ਹੈ ਜੀ। ਪੂਰੇ ਮਜ਼ੇ ਲਿਓ ਵੀਡੀਓ ਦੇ। ਚਲੋ ਠੀਕ ਹੈ ਜੀ। ਉਹ ਜੀ ਬਾਕੀ ਆਪਾਂ ਹੁਣ ਲੱਗੇ, ਅਸੀਂ ਲੱਗੇ ਆ ਜੀ ਫੋਨ ਲਾਉਣ। ਇਹ ਆਹ ਲੱਗ ਗਿਆ ਜੇ ਫੋਨ, ਤੇ ਇੱਧਰ ਪ੍ਰਿਆ ਕਰੇਗੀ ਗੱਲ, ਠੀਕ ਹੈ। ਸਪੀਕਰ ਔਨ ਕਰਤਾ ਆਪਾਂ। ਨਹੀਂ,
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਤੂੰ ਮੇਰੀ ਸੁਣ ਲੈ ਗੱਲ ਬੰਦਿਆਂ ਵਾਂਗੂ। ਉਹ ਇਹਨੂੰ ਆਪੇ ਉਹ ਆਪੇ ਉਹ ਇੱਥੇ ਆਏਗਾ, ਫਿਰ ਗੱਲ ਕਰਾਂਗੇ ਜਿਹੜੀ ਕਰਨੀ, ਠੀਕ ਹੈ।
ਹੋਰ ਭਾਜੀ ਠੀਕ ਹੋ?
ਠੀਕ ਆ।
ਹਾਂ, ਸੱਦ ਉਹਨੂੰ ਇੱਥੇ ਫਟਾਫਟ।
ਕਿੱਥੇ ਹੋ ਤੁਸੀਂ?
ਸੱਦੋ ਸੱਦੋ ਸੱਦੋ, ਕੋਈ ਗੱਲ ਨਹੀਂ।
ਜਲੰਧਰ?
ਹਾਂਜੀ।
ਅੱਛਾ, ਘਰ ਪਤਾ ਨੀ ਵਿੱਚ ਤੁਹਾਡਾ ਨਾਮ ਲਈ ਜਾਣ ਡੇ ਤੇ ਮੈਂ ਕਿਹਾ ਛੇਤੀ ਘਰ ਆਂਦੇ।
ਪੁੱਛੋ ਪੁੱਛੋ ਕਿ
ਮੈਂ ਤੇ ਬੜੀ ਜਲੰਧਰ ਆ।
ਅੱਛਾ, ਕਿੰਨੇ ਕੁ ਵਜੇ ਆਓਗੇ?
ਛੇਤੀ ਸੱਦੋ, ਛੇਤੀ ਇਹਨੂੰ।
ਮੈਂ ਜਲੰਧਰ ਤੁਰਨ ਲੱਗਾ, ਕੀ ਹੋਇਆ ਕੀ ਹੈ?
ਪਤਾ ਹੀ ਨਹੀਂ ਲੱਗਣ ਡਿਆ, ਉਹ ਦੋਏ ਜੀ ਤੁਹਾਨੂੰ ਪਤਾ ਤਾਂ ਹੈ ਕਿੱਦਾਂ ਲੜਦੇ ਆ, ਉਹ ਸੁਣਨ ਨਹੀਂ ਡੇ ਕਿਸੇ ਦੀ।
ਹਾਂ,
ਸਾਰੀ ਨੂੰ
ਪਤਾ ਹੀ ਨਹੀਂ ਵਿੱਚ ਪ- ਜੱਸਾ ਜੱਸਾ ਕਰਨ ਡੇ ਆ।
ਛੇਤੀ ਸੱਦੋ, ਛੇਤੀ ਸੱਦੋ ਉਹਨੂੰ, ਛੇਤੀ।
ਵਿੱਚ ਮੈਂ ਕਿਹਾ ਜੱਸਾ ਜੱਸਾ ਕਰਨ ਡੇ, ਤੁਹਾਡਾ ਨਾਮ ਲੈਣ ਡੇ ਜੇ।
ਹਾਏ ਹਾਏ, ਮੇਰਾ ਨਾਂ ਕਾਹਦੀ ਨੂੰ ਲੈਣ, ਕੀ ਗੱਲ ਕੀ ਹੋਈ ਹੈ?
ਉਹ ਪਤਾ ਹੀ ਨਹੀਂ, ਗੱਲ ਪਤਾ ਹੁੰਦੀ ਤਾਂ ਫਿਰ ਫੋਨ ਥੋੜੀ ਲਾਉਣਾ ਸੀ, ਦੱਸ ਹੀ ਦੇਣਾ ਸੀ ਕੀ ਹੋਇਆ।
ਹਾਂ।
ਆਹੋ, ਮੈਂ ਕਿਹਾ ਛੇਤੀ ਗੱਲ ਕਰਨ ਨਹੀਂ ਡੇ, ਉਹ ਦੋਏ ਲੜੀ ਜਾਣ ਡੇ ਪਿੱਛੇ।
ਕਰਾਓ ਗੱਲ।
ਆ ਗਏ ਇੱਥੇ ਸੱਦੋ, ਕਹੇ ਇੱਥੇ, ਕਹੇ ਇੱਥੇ ਸੱਦੋ, ਕਹੇ ਇੱਥੇ ਸੱਦੋ, ਕਹਿ
ਕਰਾਓ ਨਹੀਂ ਗੱਲ, ਭਰਜਾਈ ਨਾਲ ਗੱਲ ਤੇ ਕਰਾਓ, ਪੂਨਮ ਭਾਬੀ ਨਾਲ ਕਰਾ ਲਓ।
ਉਹ ਪਿੱਛੇ ਲੜਨ ਡੇ ਗਾਈਆਂ ਵਾਲੇ ਅੰਦਰ, ਪਤਾ ਨਹੀਂ ਕੀ ਹੋਇਆ ਉਹਨਾਂ ਨੂੰ।
ਹੁਣ ਕਹੇ ਇੱਥੇ ਸੱਦੋ, ਕਹੇ ਇੱਥੇ।
ਫੋਨ ਹੈਗਾ ਉਹਨਾਂ ਕੋਲ?
ਫੋਨ ਮੇਰੇ ਕੋਲ ਹੀ ਆ ਨਾ, ਮੈਂ ਹੀ ਲਾਇਆ, ਮੈਂ ਕਿਹਾ ਫੋਨ ਮੈਂ ਕਰਦੀ ਆ।
ਲਓ ਗਾਇਸ, ਭਾਜੀ ਆ ਗਿਆ ਜੇ ਤੇ ਆਪਾਂ ਹੁਣ ਲੱਗੇ ਆ ਭਾਜੀ ਉੱਤੇ ਪ੍ਰੈਂਕ ਕਰਨ। ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਵੇਖਿਓ। ਤੇ ਮਨ ਤੇ ਨਹੀਂ ਕਰਨ ਡਿਆ ਤੂੰ ਕਰਕੇ ਕਿੱਦਾਂ ਗੱਲ ਕਰੂੰਗਾ, ਚਲੋ ਜਿੱਦਾਂ ਦੀ ਬਣੂਗੀ ਕੋਸ਼ਿਸ਼ ਕਰਾਂਗੇ, ਠੀਕ ਹੈ। ਵੀਡੀਓ ਤੇ ਬਣੇ ਰਹੋ। ਚਲੋ ਠੀਕ ਹੈ ਜੀ।
ਚੱਲ
ਹਾਂ ਮਸੂ,
ਚੱਲ।
ਉਦਾਂ ਲੱਗ ਗਿਆ ਪਤਾ। ਹਾਂ, ਹੋਰ ਭਾਜੀ
ਭਾਜੀ ਤੇ ਠੀਕ ਹੈ, ਤੇ ਤੁਸੀਂ ਕੋਈ ਹਿਸਾਬ ਕਿਤਾਬ ਹੈਗਾ ਤੁਹਾਡਾ ਕੋਈ ਕੋਈ ਹੈਗਾ ਕਿ ਨਹੀਂ?
ਕੀ ਹੋਇਆ ਜੀ?
ਅਸੀਂ ਤੁਹਾਡੀ ਇੰਨੀ ਇੱਜ਼ਤ ਕਰਦੇ ਆ, ਫਲਾਣ ਕਰਦੇ ਆ, ਤੇ ਤੁਹਾਡੀ ਬਾਹਰ ਵੀ ਇੱਜ਼ਤ ਆ, ਤੇ ਤੁਸੀਂ ਮਤਲਬ ਕਿ ਤੁਹਾਡੀਆਂ ਗੱਲਾਂ ਹੀ ਹੋਰ ਨੇ।
ਦੱਸੋ ਜੀ, ਕੀ ਹੋਇਆ ਕੀ ਇਹ ਦੱਸੋ ਜੀ।
ਤੁਹਾਡੇ ਤੇ ਯਕੀਨ ਕੀਤਾ ਕੋਈ ਇਦਾਂ ਵਾ, ਹਰ ਆਖੇ ਨਾਲ ਤੁਹਾਡੇ ਨਾਲ ਜਾਈਦਾ ਆਈਦਾ ਵਾ, ਅਸੀਂ ਤੁਹਾਡੇ ਘਰ ਜਾਂਦੇ ਆਉਂਦੇ ਆ।
ਉਹ ਦੱਸੋ ਜੀ ਗੱਲ, ਮੈਨੂੰ ਪਤਾ ਲੱਗੇ। ਉਹ ਗੱਲ ਤਾਂ ਦੱਸੋ।
ਪੂਨਮ ਇੱਧਰ ਆਈ ਓਏ, ਆਉਣਾ ਕਿ ਨਹੀਂ ਆਉਣਾ ਇੱਧਰ?
ਆਹੋ ਗੱਲ ਤਾਂ ਦੱਸੋ ਮੈਨੂੰ, ਕੀ ਗੱਲ ਵਾ, ਦੱਸੋ ਕੀ ਹੈ,
ਦੱਸੋ
ਦੱਸ ਹੁਣ।
ਦੱਸੋ
ਤੁਸੀਂ ਕੀਤਾ ਨੂੰ ਕਿੱਥੇ ਕਿੱਥੇ ਇਹਨਾਂ ਨੂੰ ਖੜਦੇ ਹੋ ਤੇ ਸਾਨੂੰ ਗਾਲਾਂ ਪੈਂਦੀਆਂ ਨੇ ਘਰੋਂ।
ਕਿੱਥੇ ਗਿਆ ਮੈਂ, ਦੱਸੋ ਜੀ।
ਸਾਨੂੰ ਕੀ ਪਤਾ ਕਿੱਥੇ ਕਿੱਥੇ ਖੜਦੇ ਹੋ।
ਰਾਤੀ ਉੱਥੇ ਗਏ ਤੇ ਘਰੇ ਆਏ, ਘਰੋਂ ਆਣ ਕੇ ਇੱਥੇ ਆ ਗਏ ਭਾਜੀ ਹੁਣੀ।
ਹਾਂ, ਸਾਨੂੰ ਕੀ ਪਤਾ, ਡੈਡੀ ਸਾਨੂੰ ਗੁੱਸੇ ਹੁੰਦੇ ਆ। ਕਰ ਲੋ ਗੱਲ, ਲੋਗੇ ਬੈਠੇ ਨੇ।
ਭਾਜੀ ਕਿੱਥੇ ਗਏ ਆ ਜੀ?
ਹੈ ਨਹੀਂ ਯਾਰ ਤੁਹਾਡਾ ਵੀ ਯਾਰ।
ਕੋਈ ਹਾਲ ਨਹੀਂ ਹੈ ਤੁਹਾਡਾ। ਘਰੇ ਲੜਾਈ ਪੈ ਗਈ ਹੈ ਤੇ ਤੁਹਾਨੂੰ ਪਤਾ ਨਹੀਂ ਲੱਗਦਾ।
ਘਰੋਂ ਇੱਥੇ ਆ ਗਏ ਆ।
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਨਾ ਖੜਿਆ ਕਰੋ, ਨਾ ਖੜਿਆ ਕਰੋ।
ਕੋਈ ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਤਿੰਨ ਵਾਰੀ ਹੋਇਆ। ਤੇ ਕੁੜੀ ਆ ਵੀ ਉਹ ਪੱਛੀ ਲੱਗਣੀ ਮੋਟਰ, ਕੁੜੀ ਆ ਵੀ ਇੱਕ ਵਾਰੀ ਪਾਈ, ਦੋ ਵਾਰੀ ਪਾਈ, ਤਿੰਨ ਵਾਰੀ ਪਾਈ, ਖਰਾਬ ਹੋ ਗਈ। ਉਹਨੂੰ ਕਿਹਨੇ ਠੀਕ ਕਰਨੀ ਆ?
ਉਹ ਹੋਇਆ ਕੀ ਇਹ ਦੱਸੋ ਜੀ। ਆਂਟੀ ਕੀ ਹੋਇਆ,
ਅਸੀਂ ਹੁਣ ਕਰਾਉਣੀ ਨਹੀਂ ਠੀਕ।
ਕੀ ਹੋਇਆ ਕੀ ਹੈ? ਆ ਜਾਓ ਪਰਾਂ,
ਆ ਗਿਆ ਵਾ।
ਆ ਦੰਦੀਆਂ ਕੱਢਣ ਡਏ ਸਾਨੂੰ।
ਨਹੀਂ, ਜਲੰਧਰ ਗਿਆ।
ਜਲੰਧਰ ਗਿਆ ਮੈਂ ਅੱਜ, ਭਾਈ ਨੇ ਮੇਰਾ ਫੋਨ ਵੀ ਨਹੀਂ ਚੁੱਕਿਆ ਹੈਗਾ। ਮੈਂ ਇੱਧਰ ਆਇਆ ਤੇ ਗਲੀ ਬੰਦ ਸੀ।
ਇਹ ਹੁਣ ਕਾਹਦੇ ਤੇ ਆਇਆ?
ਹੈਂ,
ਲਓ ਗਾਈਸ, ਆਪਾਂ ਭਾਈ ਨੂੰ ਡਰਾਤਾ ਜੇ।
ਮੈਂ ਡਰਾਇਆ ਤੁਹਾਨੂੰ ਹੋਇਆ ਕੀ ਏ?
ਹੈਂ, ਹਮੇ ਇੱਧਰ ਹੋ ਜਾ ਥੋੜਾ ਜਿਹਾ। ਅਸੀਂ ਭਾਈ ਨੂੰ ਬਣਾਤਾ ਵਾ ਅੱਜ ਪ੍ਰੈਂਕ ਕਰਤਾ ਭਾਈ ਦੇ ਤੇ ਗੁੱਸਾ ਚੜਾਤਾ
ਉਹ ਪਹਿਲੀ ਅਪ੍ਰੈਲ ਤੇ ਮਨਾਤੀ ਪਹਿਲਾਂ ਹੀ ਕਦੇ।
ਹੈ। ਭਾਈ ਦੀ ਬਣਾਤੀ ਆ ਪ੍ਰੈਂਕ ਵੀਡੀਓ ਬਣਾਤੀ ਆ, ਤੇ ਭਾਈ ਦਾ ਅੱਜ
ਲੱਭਣ ਨਹੀਂ ਡਿਆ।
ਉਹ ਯਾਰ ਤੁਸੀਂ ਕੰਮ ਕਰੋ ਜਾ ਕੇ, ਛੱਡੋ ਪਰਾਂ।
ਲੱਗੀ ਸਮਝ, ਤੇ ਭਾਈ ਦਾ ਸਾਹਮਣੇ ਰੰਗ ਇੱਕ ਉੱਡਣ ਡਿਆ ਤੇ ਇੱਕ ਆਉਣ ਡਿਆ ਸੀ।
ਉਹ ਮੈਨੂੰ ਗੱਲ ਦੱਸਦੇ ਕੋਈ ਨਹੀਂ ਤੇ ਗੱਲ ਹੋਈ ਕੀ ਹੈ? ਮੈਨੂੰ ਤਾਂ ਉੱਥੇ ਜਲੰਧਰ ਹੀ ਟੈਨਸ਼ਨ ਪਾਤੀ ਮੈਨੂੰ।
ਹੈ ਭਾਈ ਡਰ ਗਏ ਥੋੜੇ ਜੇ।
ਉਹ ਲਿਆਂਦਾ ਕੈਮਰਾ ਲਿਆਂਦਾ ਵਾ
ਤੇ ਭਾਈ ਦਾ ਪ੍ਰੈਂਕ ਵੀਡੀਓ ਕਰਤੀ, ਸਟਾਪ ਹੋ ਗਈ ਆ। ਠੀਕ ਹੈ ਜੀ, ਤੇ ਚਲੋ ਭਾਈ ਨੂੰ ਬਾਕੀ ਪਾਣੀ ਪੂਣੀ ਪੁੱਛਦੇ ਆ।
ਉਹ ਨੈਟ ਤੇ ਨਾ ਚਾੜਿਓ ਇਹ ਵਾਲੀ।
ਠੀਕ ਹੈ, ਹੁਣ ਵੇਖਿਓ ਤੁਸੀਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਠੀਕ ਹੈ।
ਐਵੇਂ ਸ਼ੇਅਰ ਕਰ ਦੇਣਾ।
ਲਓ ਜੀ, ਅੱਜ ਅਸੀਂ ਭਾਜੀ ਉੱਤੇ ਕੀਤਾ ਪ੍ਰੈਂਕ ਸ਼ੂਟ। ਭਾਈ ਛੋਟਾ ਜਿਹਾ ਕੀਤਾ, ਕੀਤਾ ਜ਼ਰੂਰ ਅਸੀਂ, ਲੇਕਿਨ ਸਾਡੇ ਭਰਾ ਵਰਗੇ ਭਰਾ ਨੇ ਸਾਡੇ, ਠੀਕ ਹੈ। ਤੇ ਭਾਈ ਨੂੰ ਜਾਣੀ ਕਿ ਅਸੀਂ ਅੱਜ ਸਤਾਉਣਾ, ਅਸੀਂ ਸਵੇਰ ਦੇ ਡਏ ਆ ਤੇ ਭਾਜੀ ਚਲ ਗਏ ਜਲੰਧਰ। ਤੇ ਚਲੋ ਨਿੱਕਾ ਜਿਹਾ ਕੋਈ ਸ਼ੂਟ ਕੀਤਾ ਭਾਈ ਦੇ ਉੱਤੇ ਅੱਜ, ਤੇ ਭਾਜੀ ਵੀ ਹੈਰਾਨ ਪਰੇਸ਼ਾਨ ਹੋ ਗਏ ਸੀ, ਠੀਕ ਹੈ।
ਨਿਕਲ ਜਾਂਦੇ।
ਤੇ ਨਿ- ਨਿੱਕੇ ਜਿਹੇ ਭਾਜੀ ਉੱਤੇ ਅੱਜ ਸ਼ੂਟ ਕਰਤਾ ਵਾ, ਠੀਕ ਹੈ, ਠੀਕ ਹੈ।
ਨਿਕਲ ਜਾ, ਝੂਠ ਕੀਤਾ।
ਤੇ ਭਾਜੀ ਵੀ ਨਿੱਕਾ ਜਿਹਾ ਤੇ ਸ਼ੂਟ ਵੀ ਨਿੱਕਾ ਜਿਹਾ ਕੀਤਾ ਸੀ, ਠੀਕ ਆ। ਤੇ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਫਿਰ ਕੋਈ ਅਸੀਂ ਨਵੇਂ ਕੰਟੈਂਟ ਦੇ ਨਾਲ ਆਵਾਂਗੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ ਜੀ।